ਲੈ ਵੀ ਮੇਰੇ ਪੁੱਤਰ ਭਤੀਜੋ, ਟਿਕਟੌਕ ਕਈ ਵੀਡੀਓ ਇਹੋ ਜਿਹੀਆਂ ਦਿਖਾ ਦਿੰਦੀਆਂ ਜਿਹੜੀਆਂ ਤੁਹਾਡੇ ਦਿਮਾਗ 'ਚ ਵੀ ਨਾ ਹੋਣ। ਮੈਂ ਜਰਮਨ ਦੇ ਇੱਕ ਗੋਰੇ ਦੇ ਘਰ ਆਇਆ, ਬਾਪੂ ਯਾਰ ਸਾਡਾ ਉਨਾਹਠ ਗਿਆਰਾਂ ਪਿੱਛੇ ਖੜਾ। ਇਹ ਬਾਪੂ ਇੰਡੀਆ ਗਿਆ, ਗੋਆ ਘੁੰਮ ਕੇ ਆਇਆ, ਬੰਬੇ ਘੁੰਮ ਕੇ ਆਇਆ, ਇੰਡੀਆ ਦੇ ਮੇਰੇ ਖਿਆਲ ਬਹੁਤ ਸਾਰੇ ਪਾਰਟ ਘੁੰਮ ਕੇ ਆਇਆ। ਅੱਜ ਬਾਬੇ ਨੇ ਆਰਡਰ ਕੀਤਾ ਸੀਗਾ ਘਰ ਦੇ ਵਿੱਚ, ਤੇ ਤੁਹਾਨੂੰ ਮੈਂ ਹੈਰਾਨ ਕਰਨ ਵਾਲੀ ਇਹ ਗੱਲ ਦੱਸਣ ਲੱਗਾ ਵੀ ਅਗਰਬੱਤੀਆਂ ਲਾ ਕੇ ਐਂ ਪੂਰੀ ਗਾਰਡਨ ਸਜਾ ਕੇ ਤੇ ਰੋਟੀ ਖਾਣ ਲੱਗੇ ਆ। ਉਹ ਚੀਜ਼ ਮੈਨੂੰ ਇੰਨੀ ਵਧੀਆ ਲੱਗੀ ਕਿ ਧੂਫ ਦੀ ਖੁਸ਼ਬੂ ਨਾ ਦੂਰ ਤੱਕ ਆਉਣ ਡਈ ਸੀ, ਜਿੱਦਾਂ ਆਪਣਾ ਕੋਈ ਪੰਜਾਬੀ ਰਹਿੰਦਾ। ਆਹ ਵਾ ਸਾਡਾ ਉਨਾਹਠ ਗਿਆਰਾਂ ਬਾਪੂ ਤੇ ਆਹ ਸਾਡੀ ਬੇਬੇ, ਤੇ ਆਹ ਦੇਖੋ ਬਾਬਿਓ, ਇੱਧਰ ਇਹਨਾਂ ਮੰਗਾਈਆਂ ਮੱਛੀਆਂ ਮੁੱਛੀਆਂ ਖਾਣ ਨੂੰ, ਤੇ ਆਹ ਦੋ ਅਗਰਬੱਤੀਆਂ ਜਿਹੜੀਆਂ ਇੰਡੀਆ ਵਾਲੀਆਂ, ਤੇ ਆਹ ਵੇਖੋ ਬੀਰ ਸ਼ੀਰ ਚੱਲਣ ਡਈ ਆ, ਬੇਬੇ ਪੈਗ ਲਾਉਣ ਡਈ ਆ। Wo haben Sie gekauft diese Agarbathi? Da, wo haben Sie gekauft das da?
Die in Bad Hersfeld.
Bad Hersfeld.
Bad Hersfeld.
Bad Hersfeld. Das ist gute Aroma.
Ja.
Diese gehört von Indien, ne?
Ja, ja.
Die Leute Sunder und dann beten. Om Satnam Waheguru. ਇਹਨਾਂ ਸਾਰਿਆਂ ਨੂੰ ਪਤਾ। ਇਹ ਬਾਬਾ ਗਿਆ। Wo warst du Urlaub in India?
Ach, das ist schon lange her. Das ist schon lange her. Das war beruflich.
Ja, wo war das?
In Pune, Delhi,
Pune. ਹਾਂ।
Mumbai.
Bombay.
Ja.
Punjab auch?
Was ist das?
Punjab, ein Bundesland, wo ich wohne.
Ach so.
Punjab.
Bund, oh, Bundesland kann ich jetzt nicht sagen. Ich kenne nur die Städte.
<laughs> Okay. Nächstes Mal muss, wenn Sie gehen, Urlaub, Amritsar, Gurdaspur, Batala, das gehört alle.
Bundesland kann ich
Wissen Sie, Golden Temple, wo die Leute beten.
Tempel,
Ja, ja, das gebaut mit Gold.
Ja.
Nächstes Mal dort Urlaub, ne? <laughs> Okay.
Hab alles gesehen in Indien.
Ah.
Hab mir viel, viel habe ich gezeigt bekommen in Indien.
Aha.
Wunderschönes Land.
Ist schönes Land, ne? Schönes Wetter.
Tolles Land.
Aber
Tolles Land, tolle Leute.
tolle Leute, super. Aber gute Aroma, bis nächstes Mal. Dankeschön, ne? <laughs> ਤਾਂ ਕੱਲੀ ਇਹ ਨਾ ਸਮਝਿਆ ਕਰੋ ਵੀ ਮੈਂ ਇਕੱਲਾ ਟਿਕਟੌਕ ਤੇ ਉੱਦਾਂ ਹੀ ਹਾਸਾ ਮਜ਼ਾਕ ਕਰਦਾ। ਨਾ ਯਾਰ, ਅਗਲੇ ਪਿਆਰ ਕਰਦੀ ਦੁਨੀਆ। ਇਹ ਜੇ ਜਰਮਨੀ 'ਚ ਗੱਲ ਕਰਦੇ, ਜਰਮਨ 'ਚ ਪਿਆਰ ਕਰਦੇ ਆ। ਤੇ ਇਹ ਹੁੰਦੀਆਂ ਟਿਕਟੌਕਾਂ, ਇਹ ਨਹੀਂ ਕਿ ਬਸ ਐਨਕਾਂ ਲਾ ਕੇ ਤੇ ਆਪਣਾ ਗਿੱਧਾ ਭੰਗੜਾ ਪਾ ਕੇ ਤੇ ਆਪਣੇ ਨੰਬਰ ਬਣਾ ਕੇ ਤੇ ਟਿਕਟੌਕਾਂ ਪਾਤੀਆਂ। ਇਹਨੂੰ ਕਹਿੰਦੇ ਆ ਚਾਚਾ ਉਨਾਹਠ ਗਿਆਰਾਂ। ਬਾਕੀ ਆਹ ਵੇਖ ਲਓ, ਸਾਰੇ ਕਿਸਾਨਾਂ ਦੇ ਪਿੰਡ ਆ। ਜਿੱਦਾਂ ਦਾ ਮੈਂ ਆਪ, ਉਦਾਂ ਦੇ ਮੇਰੇ ਯਾਰ ਆ। ਤੇ ਸ਼ਾਮਾਂ ਦਾ ਵੇਲਾ ਬਾਬਿਓ, ਕੰਮ ਕੱਢੀ ਆਉਂਦੇ ਆ, ਨਾਲ ਆਰਡਰ ਪਾਈ ਜਾਂਦੇ ਆ ਵੀ ਮਤਲਬ ਚੱਲ ਇਹ ਆ ਕਿ ਦੁਨੀਆ ਦਾ ਦੂਜਾ ਪਾਸਾ ਵੀ ਤੁਹਾਨੂੰ ਦਿਖਾਈ ਜਾਈਦਾ ਹੌਲੀ ਹੌਲੀ। ਆਹ ਦੇਖੋ ਜਰਮਨ ਦੇ ਕੰਮ ਬਾਬਿਓ, ਆਹ ਕੁੱਤੀਆਂ ਕੀ ਰਹਿਣੇ ਚੜਾਈਆਂ ਅਗਲਿਆਂ ਨੇ। ਪੁਲਾਂ ਦੇ ਥੱਲਿਓਂ ਦੀ ਕੱਢ ਕੇ ਸੜਕਾਂ, ਉੱਤੋਂ ਦੀ ਵੀ ਸੜਕਾਂ ਚਲਾਈਆਂ, ਅ, ਬਣਾਏ ਪੂਰੇ ਉਹ ਰੱਬ ਤੁਹਾਡਾ ਭਲਾ ਕਰੇ, ਟਨਲ ਬਣਾਏ ਆ। ਤੇ ਹੁਣ ਜਿਹੜੀ ਮੈਂ ਵੀਡੀਓ ਤੁਹਾਨੂੰ ਖਾਸ ਦਿਖਾਉਣ ਲੱਗਾ, ਸਾਡੇ ਪਿੰਡ ਦੇ ਕੋਲ ਨਾ ਆਹ ਕਿਸਾਨਾਂ ਦਾ ਡੇਰਾ ਵਾ। ਤੇ ਪਿਛਲੀ ਵਾਰ ਸਾਡੀ ਮਾਤਾ ਆਈ ਸੀ ਤੇ ਬਾਬਿਓ ਇੱਥੇ ਇੱਕ ਮਿਲੀਅਨ ਵਿਊ ਹੋਇਆ ਸੀ ਫੇਸਬੁੱਕ ਲਾਲੀ ਵੀਰ ਬਟਾਲੇ ਵਾਲੇ ਪੇਜ ਤੇ। ਕੋਸ਼ਿਸ਼ ਕਰਾਂਗੇ ਤੁਹਾਨੂੰ ਕਿਤੇ ਅਗਲੀ ਵਾਰ ਨਾ ਇਹਨਾਂ ਕਿਸਾਨਾਂ ਦੇ ਡੇਰੇ ਤੇ ਖੜ ਕੇ ਤੁਹਾਨੂੰ ਦਿਖਾ ਲਾਂਗੇ ਕਿ ਆਓ ਦੇਖਿਓ, ਸ਼ੈੱਡ ਬਣਿਆ, ਵੱਡੇ ਟਰੈਕਟਰ ਤਿੰਨ ਤਿੰਨ ਕਰੋੜ ਵਾਲੇ, ਤੇ ਆ ਗਾਈਆਂ ਦਾ ਫਾਰਮ ਐਡਾ ਤਗੜਾ, ਕੋਈ ਗੱਲ ਕਰਨ ਵਾਲੀ ਨਹੀਂ। ਤੇ ਪੂਰੇ ਜੰਗਲਾਤ ਏਰੀਏ ਦੇ ਵਿੱਚ ਆ, ਗੋਹੇ ਦੀ ਖੁਸ਼ਬੂ ਆਉਂਦੀ ਆ। ਲੋਕੀ ਬੋ ਕਹਿੰਦੇ, ਮੈਂ ਖੁਸ਼ਬੂ ਕਹਿੰਦਾ, ਪਤਾ ਕਿਉਂ? ਆਹਾ ਹਾ ਹਾ, ਜਿਹੜੀ ਚੀਜ਼ ਨੂੰ ਛੱਡ ਕੇ ਆ ਇਹਨੂੰ ਮਾੜਾ ਕਿ ਯਾਰ ਰੱਖੀਏ। ਤੇ ਇੱਥੇ ਹੋਰ ਵੀ ਚੀਜ਼ਾਂ ਤੁਹਾਨੂੰ ਦਿਖਾਲਣ ਵਾਲੀਆਂ ਕਿ ਇੱਥੇ ਅੱਗੇ ਜਾ ਕੇ ਹੋਰ ਵੀ ਦੋ ਡੇਰੇ ਆਉਣੇ ਕਿਸਾਨਾਂ ਦੇ, ਜਿੱਥੇ ਜਾਨਵਰ ਰੱਖੇ ਹੋਏ ਆ। ਇੱਕ ਮਿੰਟ, ਇੱਥੇ ਦੇਖ ਦਿਖਾਉਂਦੇ ਆ ਤੁਹਾਨੂੰ, ਸੂਰਾਂ ਦਾ ਫਾਰਮ ਵੀ ਆ, ਘੋੜਿਆਂ ਦਾ ਫਾਰਮ ਵੀ ਆ। ਉਹ ਅਗਲਾ ਵਿਊ ਪਿੰਡ ਦਾ ਚੈੱਕ ਕਰਿਓ ਕਿੰਨਾ ਘੈਂਟ ਆ ਯਾਰ। ਜਿੱਦਾਂ ਪਿੰਡੋਂ ਪਿੰਡੋਂ ਆਏ ਉੱਦਾਂ ਇੱਥੇ ਪਿੰਡ ਮਿਲ ਗਏ ਸਾਨੂੰ। ਆਹ ਦੇਖਿਓ ਇੱਧਰ, ਆਹ ਵੇਖੋ ਘੋੜੇ ਚੁਗਣ ਡੇ। ਆਹ ਫਾਰਮ ਆ ਗੋਰਿਆਂ ਦੇ ਤੇ ਆਹ ਤਬੇਲਾ ਗੋਰਿਆਂ ਦਾ, ਕੋਈ ਇਹ ਨਾ ਸੋਚੇ ਮੈਂ ਝੂਠ ਮਾਰਨ ਡਿਆ। ਆਹ ਦੇਖੋ ਘੋੜੇ ਬੱਝੇ, ਉਹ ਛੋਟੇ ਘੋੜੇ, ਨਸਲਾਂ ਚੈੱਕ ਕਰਿਓ। ਆਹ ਦੇਖੋ ਬੱਕਰੇ ਆ ਸੱਚ ਯਾਰ ਉਹਦੇ, ਮੈਂ ਛੋਟੇ ਘੋੜੇ ਕਹਿਣਾ। ਤੇ ਆਹ ਇੱਧਰ ਅਥਰੇ ਚੁਗਣ ਡੇ ਆ। ਇਹ ਬਾਬੇ ਜਰਮਨ ਦੀ ਸਰਦਾਰੀ ਕਿਸੇ ਕਿਸੇ ਨੂੰ ਪਤਾ ਹੋਊਗਾ ਵੀ ਕਿੱਦਾਂ ਪਿੰਡਾਂ ਦੇ ਵਿੱਚ ਕੀ ਮਾਹੌਲ ਆ। ਆਹ ਦੇਖੋ, ਇੱਥੇ ਨਜ਼ਾਰਾ ਆਉਂਦਾ ਜਦੋਂ ਫਿਰ ਮੇਲਾ ਲੱਗਦਾ, ਇੱਥੇ ਘੋੜ ਦੌੜ, ਦੂਜੇ ਦੇ ਘੋੜਿਆਂ ਦੀ ਦੌੜ ਹੁੰਦੀ ਆ। ਆਓ ਦੇਖੋ ਅਗਲੇ ਬੰਨੇ ਆਹ ਘੋੜਿਆਂ ਨੇ ਟੈਂਕਰ ਲਾਇਆ ਪਾਣੀ ਵਾਲਾ। ਹੁਣ ਆਹ ਜਿਹੜਾ ਵਿਊ ਆ ਨਿਰਾ ਸਵਰਗ ਆ। ਸਵਰਗ ਕਿਹੜੀ ਗੱਲੋਂ? ਵੀ ਪਹਾੜਾਂ ਦੇ ਵਿੱਚ ਵਸਿਆ। ਇੱਕ ਬੰਨੇ ਆਹ ਵੇਖੋ ਕਿਸਾਨਾਂ ਦੀ ਮੱਕੀ, ਛੱਲੀਆਂ ਜਿੰਨੀਆਂ ਮਰਜ਼ੀ ਤੋੜੋ। ਆਹ ਉੱਧਰ ਵੇਖੋ ਘੋੜੇ ਬੱਝੇ ਅਗਲਿਆਂ ਦੇ। ਆਹ ਵੇਖੋ ਛੱਲੀਆਂ, ਇਹ ਛੱਲੀਆਂ ਸਾਰੀਆਂ ਕੁਤਰ ਕੇ ਤੇ ਇਹਨਾਂ ਪਾਉਣੀਆਂ ਜਾਨਵਰਾਂ ਨੂੰ। ਤੇ ਆਹ ਵੇਖੋ ਟਰੈਕਟਰ ਲੱਗੇ ਇਹਨਾਂ ਕਿਸਾਨਾਂ ਦੇ, ਚੱਲਣ ਹੀ ਡਏ ਆ ਨਾਲ ਨਾਲ। ਆਹ ਦੇਖੋ ਤੇ ਵੀ ਘੋੜੇ ਬੱਝੇ ਆ, ਉਹ ਦੇਖੋ ਘੋੜੇ ਉੱਤੇ। ਆਹ ਵੇਖੋ ਭੇਡਾਂ ਵੀ ਹੈਗੀਆਂ, ਦੁੰਬੇ, ਉਹ ਦੁੰਬੇ ਦੁੰਬੇ ਕੱਟ ਤੇ ਇਹਨਾਂ ਦੀਆਂ ਉੱਨਾਂ ਕੱਟ ਤੀਆਂ। ਸਾਰਾ ਕੁਝ ਵੇਖ ਕੇ ਮੁੜ ਕੇ ਇਹਨਾਂ ਲਿਖ ਦੇਣਾ ਐਡਾ ਫੁਕਰਾ, ਐਡਾ ਵਿਹਲਾ। ਬਾਬਿਓ ਗੱਡੀ ਚੱਲ ਰਹੀ ਆ, ਆਰਡਰ ਪੈ ਰਹੇ ਨੇ, ਨਜ਼ਾਰੇ ਆ ਰਹੇ ਨੇ, ਨਜ਼ਾਰੇ ਜਾ ਰਹੇ ਨੇ, ਯੂਰੋ ਡਿੱਗ ਰਹੇ ਨੇ, ਬੰਦੇ ਹੱਸ ਰਹੇ ਨੇ ਤੇ ਗੱਲਾਂ ਬਾਤਾਂ ਸ਼ਾਰਪ ਨੇ। ਆਓ ਵੇਖੋ ਗੋਰਿਆਂ ਦੇ ਗਾਰਡਨ ਵਿੱਚ ਗੋਰਿਆਂ ਦੇ ਬੱਚੇ ਖੇਡਣ ਦੇ ਫੁੱਟਬਾਲ, ਨਜ਼ਾਰੇ ਲੈ ਰਹੇ ਆ। ਮਾਤਾ ਸਾਡੀ ਕਈ ਵਾਰ ਕਹਿੰਦੀ ਹੁੰਦੀ, ਪੁੱਤ ਵੀ ਇੰਨਾ ਚਿਰ ਹੋ ਗਿਆ ਚੌਵੀ ਪੱਚੀ ਸਾਲ, ਵੀ ਦਿਲ ਲੱਗ ਜਾਂਦਾ ਹੁਣ। ਮੈਂ ਕਹਿੰਦਾ ਮਾਤਾ ਵੀ ਜਿੱਦਾਂ ਦਾ ਮੈਂ ਉੱਦਾਂ ਦੇ ਮੇਰੇ ਯਾਰ ਆ, ਗੋਰਿਆਂ ਨੂੰ ਵੀ ਉੱਦਾਂ ਦਾ ਹਾਸਾ ਮਜ਼ਾਕ ਕਰ ਲਈਦਾ, ਉੱਦਾਂ ਬੋਲ ਲਈਦਾ ਵਾ, ਦਿਲ ਲੱਗੇ ਨੇ। ਪਰਦੇਸਾਂ ਵਿੱਚ ਦਿਲ ਲਾਉਣੇ ਬੜੇ ਔਖੇ ਆ, ਪਰ ਗੱਲ ਇਹ ਆ ਵੀ ਬਗਾਨਿਆਂ ਨੂੰ ਆਪਣੇ ਬਣਾਇਆ, ਬੋਲੀਆਂ ਸਿੱਖੀਆਂ, ਮੁਸੀਬਤਾਂ ਨਾਲ ਲੜੇ ਆ, ਤੇ ਚਲੋ ਆਪਣੇ ਵਾਸਤੇ ਕੀਤਾ, ਕਿਸੇ ਵਾਸਤੇ ਤਾਂ ਨਹੀਂ, ਇਹ ਗੱਲ ਦਾ ਕੋਈ ਉਹ ਨਹੀਂ, ਪਰ ਗੱਲ ਇਹ ਆ ਵੀ ਆਪਣੀ ਜ਼ਿੰਦਗੀ ਦੱਸਣ ਦਾ ਸੋਸ਼ਲ ਮੀਡੀਆ ਦਾ ਹੱਕ ਹੈਗਾ ਸਾਨੂੰ। ਚੰਗਾ ਫਿਰ ਸੋਹਣਿਓ, ਲਵ you ਆ। ਅਗਲੀ ਵੀਡੀਓ ਲੈ ਕੇ ਬਟਾਲੇ ਵਾਲਾ ਫੇਰ ਆਊਗਾ। ਧੰਨਵਾਦ।